ਜੇਕਰ ਮੈਂ ਗੱਲ ਅਖਬਾਰਾਂ ਦੀ ਸੁਰਖੀਆਂ ਦੀ ਕਰਾਂ, ਜੇਕਰ ਮੈਂ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੀ ਗੱਲ ਕਰਾਂ, ਜੇਕਰ ਮੈਂ ਚੰਡੀਗੜ੍ਹ ਦੇ ਵਿੱਚ ਹਰਿਆਣਾ ਨੂੰ ਮਿਲਣ ਜਾ ਰਹੀ ਵੱਖਰੀ ਵਿਧਾਨ ਸਭਾ ਲਈ ਜ਼ਮੀਨ ਦੀ ਗੱਲ ਕਰਾਂ, ਤਾਂ ਅੱਜ ਅਖਬਾਰਾਂ ਦੀਆਂ ਸੁਰਖੀਆਂ ਕਹਿੰਦੀਆਂ ਨੇ ਕਿ ਚੰਡੀਗੜ੍ਹ 'ਚ ਹਰਿਆਣਾ ਵਿਧਾਨ ਸਭਾ ਲਈ ਜ਼ਮੀਨ ਦੇਣ ਤੇ ਸਿਆਸਤ ਭਖ ਗਈ ਆ, ਲੀਡਰਾਂ 'ਚ ਤਲਖੀ ਵੱਧ ਗਈ ਆ, ਸਰਕਾਰ ਦੇ ਨੁਮਾਇੰਦਿਆਂ ਤੋਂ ਲੈ ਕੇ ਵਿਰੋਧੀ ਧਿਰ ਵਾਲਿਆਂ ਨੇ ਮੋਰਚਾ ਸਾਂਭ ਲਿਆ। ਇਹ ਸਾਰੇ ਮੋਰਚੇ, ਇਹ ਸਾਰੀ ਜ਼ੋਰ ਅਜ਼ਮਾਇਸ਼, ਸਾਰਾ ਰੋਸਾ ਅਖਬਾਰਾਂ ਦੀਆਂ ਖਬਰਾਂ ਤੱਕ, ਸੋਸ਼ਲ ਮੀਡੀਆ ਦੇ ਉੱਤੇ ਟਵੀਟ ਕਰਨ ਤੱਕ, ਚੈਨਲਾਂ ਦੇ ਮਾਈਕਾਂ ਤੇ ਬੋਲਣ ਤੱਕ ਹੈ। ਕੋਈ ਧਿਰ ਚੰਡੀਗੜ੍ਹ ਬੋਹੜ ਕੇ ਕਿਸੇ ਧਰਾਤਲ ਤੇ ਬੈਠ ਕੇ ਕੋਈ ਰੋਸਾ ਪ੍ਰਗਟਾਉਂਦੀ, ਕੋਈ ਧਿਰ ਚਿੱਠੀ ਪੱਤਰ ਪਾਉਂਦੀ, ਕੋਈ ਧਿਰ ਇਹਦੇ ਲਈ ਦਿੱਲੀ ਵੱਲ ਨੂੰ ਵਹੀਰਾਂ ਘੱਤ ਕੇ ਜਾਂਦੀ ਅਜੇ ਨਜ਼ਰ ਨਹੀਂ ਆ ਰਹੀ। ਕੀ ਇੰਨਾ ਕਹਿਣ ਨਾਲ ਚੰਡੀਗੜ੍ਹ ਦਾ ਮਸਲਾ ਹੱਲ ਹੋ ਜਾਣਾ? ਪੜਾਅ ਦਰ ਪੜਾਅ ਚੰਡੀਗੜ੍ਹ ਤੋਂ ਪੰਜਾਬ ਦਾ ਹੱਕ ਛੱਡਣਾ ਤੇ ਇਸ ਮਸਲੇ ਤੇ ਉੱਨੀ ਸੌ ਛਿਆਹਠ ਤੋਂ ਬਾਅਦ ਜਿਹੜੀ ਵੀ ਪੰਜਾਬ 'ਚ ਸਰਕਾਰ ਬਣੀ, ਉੱਨੀ ਸੌ ਛਿਆਹਠ ਤੋਂ ਲੈ ਕੇ ਮੈਂ ਅੱਜ ਜਦੋਂ ਵੀਹ ਸੌ ਚੌਵੀ ਤੱਕ ਗੱਲ ਕਰ ਰਿਹਾ, ਸਾਰੀਆਂ ਬਰਾਬਰ ਜ਼ਿੰਮੇਵਾਰ ਨੇ, ਸਾਰੀਆਂ ਨੂੰ ਕਟਹਿਰੇ 'ਚ ਖੜ੍ਹਾ ਕਰਨ ਦੀ ਲੋੜ ਹੈ। ਚਲੋ ਪਹਿਲਾਂ ਆਪਾਂ ਉਸ ਖਬਰ ਤੇ ਨਜ਼ਰਸਾਨੀ ਕਰਦੇ ਹਾਂ। ਚੰਡੀਗੜ੍ਹ ਨੇ ਪੰਜਾਬ ਦੀ ਰਾਜਧਾਨੀ ਵਜੋਂ ਇਸ ਦੀ ਉਸਾਰੀ ਹੋ ਗਈ। ਉਸ ਪ੍ਰਕਿਰਿਆ 'ਚ ਜਾਣ ਤੋਂ ਪਹਿਲਾਂ ਆਪਾਂ ਤਾਜ਼ੇ ਪਹਿਲੂ ਤੇ ਜੇਕਰ ਆ ਜਾਈਏ, ਅੱਜ ਦੀ ਖਬਰਾਂ ਦੇ ਹਵਾਲੇ ਨਾਲ ਜੇਕਰ ਆ ਜਾਈਏ, ਤਾਂ ਲੰਘੇ ਦਿਨਾਂ 'ਚ ਹਰਿਆਣੇ ਨੇ ਵੱਖਰੀ ਜ਼ਮੀਨ ਮੰਗੀ ਤੇ ਬਦਲੇ 'ਚ ਵੱਖਰੀ ਜ਼ਮੀਨ ਦੇਣ ਦੀ ਤਜਵੀਜ਼ ਰੱਖੀ, ਪਰ ਇਕੋ ਵਾਲਾ ਜਿਹੜਾ ਪਹਿਲੂ ਹੁੰਦਾ ਕਿ ਉਹਦੇ ਕਰਕੇ ਜੀ ਮਸਲਾ ਫਸ ਗਿਆ ਕਿ ਨਹੀਂ ਜੀ ਇਹ ਤਾਂ ਇਕੋ ਜ਼ੋਨ ਹੈ, ਤੇ ਇਸ ਹਵਾਲੇ ਨਾਲ ਉਹ ਜ਼ਮੀਨ ਦਾ ਤਬਾਦਲਾ ਰੁਕ ਗਿਆ ਤੇ ਗੱਲ ਸਿਰੇ ਨਹੀਂ ਚੜ੍ਹੀ। ਪਰ ਕਿਤੇ ਨਾ ਕਿਤੇ ਅਮਿਤ ਸ਼ਾਹ ਇਸ ਗੱਲ ਵੱਲ ਇਸ਼ਾਰਾ ਕਰ ਚੁੱਕੇ ਸੀ ਕਿ ਮਨਜ਼ੂਰੀ ਹੈ ਜੀ ਹਰਿਆਣੇ ਨੂੰ ਚੰਡੀਗੜ੍ਹ ਦੇ ਵਿੱਚ ਵੱਖਰੀ ਆਪਣੀ ਵਿਧਾਨ ਸਭਾ ਬਣਾਉਣ ਦੇ ਲਈ ਥਾਂ ਦਿੱਤੀ ਜਾਵੇ। ਉਹਦੇ ਰਿਐਕਸ਼ਨ ਵਜੋਂ ਹੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਉਸੇ ਸਮੇਂ ਸੋਸ਼ਲ ਮੀਡੀਆ ਤੇ ਪੋਸਟ ਪਾਈ ਸੀ ਨਾ ਕਿ ਸਾਨੂੰ ਵੀ ਵੱਖਰੀ ਦਿੱਤੀ ਜਾਵੇ, ਭਰਾਵਾ ਚੰਡੀਗੜ੍ਹ ਆਪਣਾ ਹੈ। ਚਲੋ ਇਹ ਮਾਮਲਾ ਠੰਡਾ ਜਿਹਾ ਹੋ ਗਿਆ, ਪਰ ਹੁਣ ਕੱਲ੍ਹ ਸ਼ਾਮ ਨੂੰ ਉਸ ਸਮੇਂ ਭਖਿਆ ਜਦੋਂ ਇਹ ਖਬਰ ਜਨਤਕ ਹੋਈ ਕਿ ਕੇਂਦਰੀ ਵਾਤਾਵਰਣ ਮੰਤਰਾਲੇ ਨੇ ਮਨਜ਼ੂਰੀ ਦੇਤੀ, ਮਤਲਬ ਇਕੋ ਜ਼ੋਨ ਜੂਨ ਵਾਲਾ ਮਸਲਾ ਵੀ ਹੱਲ ਹੋ ਗਿਆ। ਹੁਣ ਤੈਅ ਹੋ ਗਿਆ ਕਿ ਚੰਡੀਗੜ੍ਹ ਰੇਲਵੇ ਸਟੇਸ਼ਨ ਦੇ ਜ਼ੋਨ ਦੇ ਵਿੱਚ ਉਹਦੇ ਨੇੜੇ ਚੰਡੀਗੜ੍ਹ ਦੀ ਪ੍ਰਾਈਮ ਦਸ ਏਕੜ ਥਾਂ ਹਰਿਆਣਾ ਨੂੰ ਵਿਧਾਨ ਸਭਾ ਦੀ ਉਸਾਰੀ ਲਈ ਦਿੱਤੀ ਜਾਊਗੀ। ਉਹਦੇ ਬਦਲੇ ਪੰਚਕੂਲਾ ਦੇ ਵਿੱਚ ਮਨਸਾ ਦੇਵੀ ਵਾਲੇ ਕੰਪਲੈਕਸ ਦੇ ਲਾਗੇ, ਉਹ ਆਈਟੀਆਈ ਤੋਂ ਗਾਂਹ, ਉੱਥੇ ਬਾਰਾਂ ਏਕੜ ਜ਼ਮੀਨ ਹਰਿਆਣਾ ਚੰਡੀਗੜ੍ਹ ਨੂੰ ਦੇ ਦੂਗਾ, ਉਹ ਇਹਦੇ ਨਾਲ ਜੁੜ ਜੂਗੀ ਆ ਕੇ। ਹੁਣ ਇਸ ਮਨਜ਼ੂਰੀ ਨੇ ਪੰਜਾਬ ਦੇ ਸਿਆਸਤਦਾਨਾਂ ਦੇ ਲਈ ਬਿਆਨ ਦੇਣ ਦਾ ਮੌਕਾ ਦਿੱਤਾ, ਬਿਆਨ ਦੇਣ ਦਾ ਹੀ ਮੌਕਾ ਦਿੱਤਾ, ਲੜਾਈ ਲੜਦੇ ਨਹੀਂ। ਉਹ ਕੰਮ ਹੁਣ ਛੱਡਤਾ। ਜਦੋਂ ਮੋਰਚੇ ਲੱਗਦੇ ਸੀ, ਜਦੋਂ ਧਰਨੇ ਲੱਗਦੇ ਸੀ, ਜਦੋਂ ਹੱਕ ਹੱਕਾਂ ਦੇ ਲਈ ਡਟ ਕੇ ਖੜਦੇ ਸੀ, ਉਹ ਗੱਲ ਗਈ। ਹਾਂ, ਬਿਆਨਬਾਜ਼ੀ ਸਭ ਤੋਂ ਪਹਿਲਾਂ ਸਭ ਨੇ ਸਰਕਾਰ ਕੰਨੀ ਦੇਖਣਾ ਹੁੰਦਾ ਕਿ ਇਸ ਪਹਿਲੂ ਤੇ ਸਰਕਾਰ ਕੀ ਕਰ ਰਹੀ ਹੈ। ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੋਈ ਬਿਆਨ ਸਰਕਾਰੀ ਤੌਰ ਤੇ ਜਾਰੀ ਹੀ ਨਹੀਂ ਕੀਤਾ। ਜਦੋਂ ਮੈਂ ਇਹ ਖਬਰ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ, ਜਦੋਂ ਮੈਂ ਇਹ ਚਰਚਾ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ, ਉਸ ਸਮੇਂ ਤੱਕ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਕੋਈ ਅਧਿਕਾਰਤ ਬਿਆਨ ਨਹੀਂ ਆਇਆ। ਹਾਂ, ਕਿਸੇ ਰੈਲੀ 'ਚ, ਕਿਸੇ ਸਮਾਗਮ 'ਚ, ਕਿਸੇ ਸੈਮੀਨਾਰ 'ਚ ਕੋਈ ਤੰਜ ਰੂਪੀ, ਕੋਈ ਵਿਅੰਗ ਰੂਪੀ, ਕੋਈ ਟਿੱਪਣੀ ਵਰਗਾ ਬਿਆਨ ਆ ਜਾਵੇ, ਉਹ ਬਿਆਨ ਨਹੀਂ ਹੁੰਦਾ ਜਨਾਬ। ਉਹ ਤੁਹਾਡੇ ਚੁਟਕਲੇ ਤਨ ਚੁਟਕਲੇ ਹੀ ਹੁੰਦੇ ਨੇ, ਉਹ ਕਿੱਸੇ ਹੀ ਹੁੰਦੇ ਨੇ ਤੁਹਾਡੇ। ਸੋ ਅਜਿਹਾ ਅਧਿਕਾਰਤ ਬਿਆਨ ਸਰਕਾਰ ਦਾ, ਸਰਕਾਰ ਦੇ ਮੁਖੀ ਦਾ, ਸਰਕਾਰ ਦੇ ਕਿਸੇ ਮੰਤਰੀ ਦਾ ਜੇ ਨਹੀਂ ਆਇਆ। ਹਾਂ, ਆ ਗਿਆ ਤਾਂ ਬੀਬੀ ਅਨਮੋਲ ਗਗਨ ਮਾਨ ਦਾ ਆਇਆ, ਆਇਆ ਤਾਂ ਆਮ ਆਦਮੀ ਪਾਰਟੀ ਦੇ ਬੁਲਾਰੇ ਨੀਲ ਗਰਗ ਦਾ ਆਇਆ। ਕੀ ਇਹ ਮਸਲਾ ਚੰਡੀਗੜ੍ਹ ਦੇ ਵਿੱਚ ਸਿਰਫ ਵੱਖਰੀ ਜ਼ਮੀਨ ਲੈਣ ਦਾ ਹੀ ਹੈ? ਕੀ ਇਹ ਮਸਲਾ ਸਿਰਫ ਚੰਡੀਗੜ੍ਹ ਦੇ ਵਿੱਚ ਹਰਿਆਣਾ ਦੀ ਵੱਖਰੀ ਵਿਧਾਨ ਸਭਾ ਉਸਾਰਨ ਦਾ ਹੀ ਹੈ? ਜਾਂ ਇਹਦੇ ਪਿੱਛੇ ਚੰਡੀਗੜ੍ਹ ਤੋਂ ਪੰਜਾਬ ਦਾ ਹੱਕ ਮੁਕਾਉਣ ਦਾ ਹੈ? ਜਾਂ ਇਹਦੇ ਪਿੱਛੇ ਚੰਡੀਗੜ੍ਹ ਤੋਂ ਪੰਜਾਬ ਨੂੰ ਬਾਹਰ ਕਰਨ ਦਾ ਹੈ? ਜਾਂ ਇਹਦੇ ਪਿੱਛੇ ਮਨਸ਼ਾ ਪੰਜਾਬ ਦੇ ਆਵਾਮ ਨੂੰ ਹਰਿਆਣਾ ਦੇ ਆਵਾਮ ਨਾਲ ਟਕਰਾਉਣਾ ਹੈ? ਤਿੰਨ ਖੇਤੀ ਕਾਨੂੰਨਾਂ ਦੀ ਲੜਾਈ ਦੇ ਦੌਰਾਨ ਜੋ ਸਾਂਝ ਪੰਜਾਬ ਤੇ ਹਰਿਆਣਾ ਦੀ ਬਣੀ, ਉਹ ਸਾਂਝ ਨੂੰ ਫਿਰ ਲਾਂਬੂ ਲਾਉਣ ਦੀ ਕੋਸ਼ਿਸ਼ ਹੈ। ਕਿੰਨੇ ਪਹਿਲੂ ਇਹਦੇ ਨਾਲ ਖੁੱਲ੍ਹ ਗਏ, ਕਿੰਨੇ ਮਸਲੇ ਇਹਦੇ ਨਾਲ ਉਜਾਗਰ ਹੋ ਗਏ। ਚਲੋ ਹੁਣ ਜੀ ਕਹਿੰਦੇ ਜਿੱਦਾਂ ਹੀ ਇਹ ਪਹਿਲੂ ਆਇਆ ਤਾਂ ਲੀਡਰਾਂ ਦੇ ਬਿਆਨ ਆਉਣੇ ਸ਼ੁਰੂ ਹੋ ਗਏ। ਉਹਨਾਂ ਬਿਆਨਾਂ ਦੇ ਵਿੱਚ ਸਭ ਤੋਂ ਪਹਿਲਾਂ ਅਨਮੋਲ ਗਗਨ ਮਾਨ ਜੀ ਕਹਿੰਦੀ ਆ ਕਿ ਸਾਡੀ ਪਾਰਟੀ ਇਸ ਦਾ ਵਿਰੋਧ ਕਰੇਗੀ, ਇਸ ਮਾਮਲੇ 'ਚ ਅਸੀਂ ਪਿੱਛੇ ਨਹੀਂ ਹਟਾਂਗੇ। ਜਿੰਨਾ ਉਹਨੂੰ ਭਾਈ ਕਿਹਾ ਓਨਾ ਅਗਲੀ ਨੇ ਬੋਲਤਾ। ਉੱਪਰੋਂ ਹੁਕਮ ਆਇਆ ਕਿ ਬੀਬੀ ਜੀ ਬੈਠ ਜਾਓ ਪੰਜਾਬ ਭਵਨ ਜਾ ਕੇ ਤੇ ਆ ਬਿਆਨ ਜਾਰੀ ਕਰ ਦਿਓ। ਬੀਬੀ ਜੀ ਨੇ ਬਿਆਨ ਜਾਰੀ ਕਰਤਾ, ਗੱਲ ਖਤਮ ਹੋ ਗਈ।
ਇਹ ਇੰਨਾ ਪਹਿਲੂ ਇਸ ਪੱਧਰ ਦਾ ਹੀ ਹੈ ਕਿ ਅਨਮੋਲ ਗਗਨ ਮਾਨ ਦੇ ਇੱਕ ਬਿਆਨ ਨਾਲੇ ਅਮਿਤ ਸ਼ਾਹ ਤੇ ਮੋਦੀ ਜੀ ਨੇ ਕਹਿਣਾ, ਨਾ ਨਾ ਬੀਬੀ ਬੋਲ ਪਈ ਭਾਈ, ਵਾਪਸ ਲੈ ਲਓ, ਜਾਂ ਆ ਬੁਲਾਰਾ ਨੀਲ ਗਰਗ ਇਹਨੇ ਬਿਆਨ ਦਿੱਤਾ ਤਾਂ ਹੁਣ ਇਹਦੇ ਨਾਲ ਹੀ ਪਿੱਛੇ ਹੋ ਜਾਊਗਾ। ਉਹ ਕਹਿੰਦਾ ਜੀ ਭਾਜਪਾ ਸਰਕਾਰ ਬਾਜ ਨਹੀਂ ਆ ਰਹੀ ਹੈ, ਇਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ ਕਿ ਚੰਡੀਗੜ੍ਹ 'ਚ ਹਰਿਆਣੇ ਨੂੰ ਵਿਧਾਨ ਸਭਾ ਵਾਲੀ ਦਸ ਏਕੜ ਥਾਂ ਦਿੱਤੀ ਜਾ ਰਹੀ ਆ, ਇਹ ਸਾਨੂੰ ਮਨਜ਼ੂਰ ਨਹੀਂ ਹੈ। ਚਲੋ ਜੀ, ਗੱਲ ਖਤਮ ਹੋ ਗਈ। ਇਹੋ ਕਿਉਂ? ਦੂਜੀਆਂ ਪਾਰਟੀਆਂ ਲੀਡਰ ਵੀ ਬੋਲੇ ਨੇ ਭਾਈ। ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ ਵੀ ਬੋਲ ਪਿਆ, ਅਕਾਲੀਆਂ ਦੇ ਲੀਡਰ ਅਰਸ਼ਦੀਪ ਕਲੇਰ ਵੀ ਬੋਲ ਪਏ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੀ ਬੋਲ ਪਏ। ਸਭ ਦੇ ਬਿਆਨ ਨੇ। ਪ੍ਰਤਾਪ ਬਾਜਵਾ ਦਾ ਬਿਆਨ ਆ ਗਿਆ। ਇਹ ਸਭ ਉਹੀ ਨੇ ਜਿਹੜੇ ਵੋਟਾਂ ਮੰਗ ਰਹੇ ਨੇ, ਚੋਣ ਪ੍ਰਚਾਰ ਕਰ ਰਹੇ ਨੇ, ਤੇ ਜਿੱਥੇ ਕੋਈ ਮਾਈਕ ਮੂਹਰੇ ਆ ਜਾਂਦਾ ਉੱਥੇ ਬਿਆਨ ਬੋਲ ਦਿੰਦੇ ਨੇ। ਬਸ ਪ੍ਰੋਗਰਾਮ ਕਿਸੇ ਕੋਲ ਨਹੀਂ, ਏਜੰਡਾ ਕਿਸੇ ਕੋਲ ਨਹੀਂ, ਰਣਨੀਤੀ ਕਿਸੇ ਕੋਲ ਨਹੀਂ। ਤੇ ਇੱਕ ਵਾਰ ਫੇਰ ਇਸ ਪਹਿਲੂ ਦੇ ਉੱਤੇ ਪੰਜਾਬ ਦੀਆਂ ਸੁਹਿਰਦ ਧਿਰਾਂ ਜਥੇਬੰਦੀਆਂ ਕੰਨੀਆਂ ਦੇਖ ਰਹੀਆਂ ਨੇ। ਇੱਕ ਪਾਸੇ ਤਾਂ ਕਿਸਾਨ ਜਥੇਬੰਦੀਆਂ ਨੂੰ ਭੰਡਿਆ ਜਾ ਰਿਹਾ ਕਿ ਨਿਤ ਦਿਨ ਧਰਨੇ ਲਾਉਂਦੇ ਨੇ ਜੀ, ਪ੍ਰਦਰਸ਼ਨ ਕਰਦੇ ਨੇ ਜੀ, ਇਹਨਾਂ ਦੇ ਮਸਲੇ ਨਹੀਂ ਮੁੱਕਦੇ ਜੀ। ਦੂਜੇ ਪਾਸੇ ਜਦੋਂ ਪੰਜਾਬ ਦਾ ਵੀ ਕੋਈ ਪਹਿਲੂ ਆਵੇ, ਕੇਂਦਰ ਨਾਲ ਕੋਈ ਟਕਰਾਅ ਦਾ ਮਸਲਾ ਆਵੇ, ਤਾਂ ਹੁਣ ਦੇਖਦੀਆਂ ਸਾਰੀਆਂ ਧਿਰਾਂ, ਰਾਜਨੀਤਿਕ ਧਿਰਾਂ ਵੀ, ਸੱਤਾਧਾਰੀ ਧਿਰ ਤੋਂ ਲੈ ਕੇ ਵਿਰੋਧੀ ਦਲਾਂ ਤੱਕ ਸਾਰੀਆਂ ਧਿਰਾਂ ਹੁਣ ਕਿਸਾਨਾਂ ਕੰਨੀ ਦੇਖ ਰਹੀਆਂ ਨੇ, ਕਿਸਾਨ ਜਥੇਬੰਦੀਆਂ ਕੰਨੀ ਦੇਖ ਰਹੀਆਂ ਨੇ ਕਿ ਉਹੀ ਲੜਾਈ ਲੜਨ। ਕਿਉਂ? ਪੰਜਾਬ 'ਚ ਇਕੱਲੇ ਉਹੀ ਰਹਿੰਦੇ ਨੇ। ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਇਕੱਲੀ ਕਿਸਾਨਾਂ ਦੀ ਆ, ਬਾਕੀ ਕਿੱਥੇ ਨੇ? ਰਾਜਨੀਤਿਕ ਪਾਰਟੀਆਂ ਜਿਨ੍ਹਾਂ ਨੇ ਇੱਥੇ ਫਲੈਟ ਲਏ ਨੇ, ਕੋਠੀਆਂ ਲਈਆਂ ਨੇ, ਕੁਆਟਰ ਲਏ ਨੇ, ਉਹ ਅਫਸਰ ਜਿਹੜੇ ਰਿਟਾਇਰਮੈਂਟ ਦੀ ਲਾਈਫ ਵੀ ਇੱਥੇ ਹੀ ਬਿਤਾਉਣਾ ਚਾਹੁੰਦੇ ਨੇ, ਚੰਡੀਗੜ੍ਹ ਤੋਂ ਬਾਹਰ ਜਾ ਕੇ ਉਹਨਾਂ ਨੂੰ ਔਖਾ ਲੱਗਦਾ, ਉਹ ਲੜਾਈ ਕਦੋਂ ਲੜਨਗੇ? ਤੇ ਪੰਜਾਬ ਦਾ ਬਾਕੀ ਵਰਗ, ਚਾਹੇ ਉਹ ਕਾਰੋਬਾਰੀ ਹੈ, ਚਾਹੇ ਉਹ ਵਪਾਰੀ ਹੈ, ਚਾਹੇ ਉਹ ਮੁਲਾਜ਼ਮ ਹੈ, ਚਾਹੇ ਹੋਰ ਜਥੇਬੰਦੀਆਂ ਨੇ, ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ। ਤੇ ਸਿਆਸਤਦਾਨਾਂ ਤਾਂ ਸਰਿਆ ਬਈ ਆ ਭਾਈ।